वाल्मीकि शक्ति अमर है। से कहो, वाल्मीकि जोर से कहो, गली गली से आई आवाज, जय वाल्मीकि जय रविदास। बोले सो निर्भय
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
गली गली से आई आवाज,
ਜੈ ਵਾਲਮੀਕੀ ਜੈ ਰਵਿਦਾਸ।
गली गली से आई आवाज,
ਜੈ ਵਾਲਮੀਕੀ ਜੈ ਰਵਿਦਾਸ।
जो बोले सो निर्भय।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਇਹ ਸਾਡੇ ਸਮਾਜ ਦੇ ਪ੍ਰਧਾਨ ਜੀ ਬਾਬਾ ਜੀ ਵਾਸੀ ਜੀ, ਇਹ ਸਾਡਾ ਸਾਡਾ ਸਮਾਜ ਦੇ ਚਿਹਰੇ ਨੇ ਸਾਡੇ ਭੈਣ। ਬਹੁਤ ਬਹੁਤ ਧੰਨਵਾਦ ਭੈਣ ਤੁਹਾਡਾ।
ਮੈਡਮ ਜੀ, ਸ਼ਾਇਦ ਤੁਹਾਡੇ ਧਿਆਨ 'ਚ ਨਹੀਂ ਹੈ। ਮੇਰਾ ਨਾਮ ਅਮਰਿੰਦਰ ਸਿੰਘ, ਮੈਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੋਂ ਪੰਜਾਬ ਦਾ ਚੇਅਰਮੈਨ ਹਾਂ। ਇਸ ਤਰ੍ਹਾਂ ਹੈ ਕਿ ਦੇਖੋ ਜੀ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣਾ ਤੇ ਸਮੁੱਚੇ ਸਮਾਜਿਕ ਭਾਈਚਾਰੇ ਨੂੰ ਕਾਇਮ ਰੱਖਣਾ ਸਾਡੀ ਜਥੇਬੰਦੀ ਦਾ ਜਿਹੜਾ ਹੈ ਏਜੰਡਾ ਹੈ। ਅੱਜ ਮੈਂ ਜਿਹੜੇ ਵਿਸ਼ੇ ਤੇ ਬੋਲਣ ਜਾ ਰਿਹਾ ਵਾਂ, ਉਹ ਇਸ ਤਰ੍ਹਾਂ ਹੈ ਜੀ ਕਿ ਕਈ ਲੋਕ ਬਾਲਮੀਕੀ ਸਮਾਜ ਦਾ ਨਾਂ ਲੈ ਕੇ, ਖੁਦ ਬਾਲਮੀਕੀ ਸਮਾਜ ਤੋਂ ਹੋ ਕੇ ਤੇ ਬਾਲਮੀਕੀ ਸਮਾਜ ਨੂੰ ਜਿਹੜਾ ਉਹ ਬਦਨਾਮ ਕਰ ਰਹੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ। ਮਾਮਲਾ ਅੱਜ ਤੋਂ ਪੰਜ ਸੱਤ ਦਿਨ ਪਹਿਲਾਂ ਦਾ ਹੈ। ਇਹ ਥਾਣਾ ਕੋਤਵਾਲੀ ਅੰਮ੍ਰਿਤਸਰ ਦੇ ਬਾਹਰ ਅਸੀਂ ਖੜੇ ਆ। ਇਹ ਥਾਣੇ ਦੇ ਬਾਹਰ ਹੈਰੀਟੇਜ ਸਟਰੀਟ ਜਿਹੜੀ ਗੋਲਡਨ ਟੈਂਪਲ ਨੂੰ ਜਾਂਦੀ ਹੈ, ਇੱਥੇ ਇੱਕ ਵਿਅਕਤੀ ਜਿਹਦਾ ਨਾਂ ਭਰਤ ਹੈ ਤੇ ਉਹਦੇ ਸਾਥੀਆਂ ਵੱਲੋਂ ਧਰਨਾ ਲਗਾਇਆ ਗਿਆ। ਏਜੰਡਾ ਕੁਛ ਨਹੀਂ ਸੀ, ਨਾ ਪੁਲਿਸ ਨੂੰ ਕੋਈ ਪਹਿਲਾਂ ਸੂਚਨਾ ਦਿੱਤੀ ਗਈ, ਬਿਨਾਂ ਕੋਈ ਸੂਚਨਾ ਦੇ ਸਿੱਧਾ ਜਾ ਕੇ ਧਰਨਾ ਲਾਤਾ ਗਿਆ ਤੇ ਪ੍ਰੈਸ਼ਰ ਪਾਇਆ ਗਿਆ ਪੁਲਿਸ ਦੇ ਉੱਤੇ ਵੀ ਸਾਨੂੰ ਕਿਸੇ ਨੇ ਜਾਤੀ ਸੂਚਕ ਸ਼ਬਦ ਕਹੇ ਨੇ ਤੇ ਉਹਦੇ ਉੱਤੇ ਹੁਣੇ ਹੀ ਪਰਚਾ ਦਰਜ ਕੀਤਾ ਜਾਵੇ। ਉਹ ਮੇਰੇ ਨਾਲ ਆ ਸਾਹਿਲ ਲੜਕਾ ਹੈ, ਇਹਦੇ ਉੱਤੇ ਉਹ ਦਰਖਾਸਤ ਦਿੱਤੀ ਗਈ ਵੀ ਇਹਨੇ ਜਾਤੀ ਸੂਚਕ ਸ਼ਬਦ ਕਹੇ ਨੇ। ਬਿਨਾਂ ਕਿਸੇ ਹੋਮਵਰਕ ਦੇ, ਬਿਨਾਂ ਕਿਸੇ ਜਾਣਕਾਰੀ ਦੇ ਇਹ ਚੀਜ਼ ਸਾਬਤ ਕਰਦੀ ਹੈ ਵੀ ਇਹਨਾਂ ਦਾ ਨਿੱਜੀ ਸਵਾਰਥ ਇਹਦੇ ਵਿੱਚ ਕੀ ਹੋ ਸਕਦਾ ਹੈ, ਜਦ ਕਿ ਇਹ ਲੜਕਾ ਖੁਦ ਵਾਲਮੀਕੀ ਸਮਾਜ ਦੇ ਵਿੱਚੋਂ ਹੈ ਤੇ ਇਹਦੇ ਉੱਤੇ ਇਹ ਦੇਤਾ ਬਿਨਾਂ ਕਿਸੇ ਜਾਣਕਾਰੀ ਦੇ, ਬਿਨਾਂ ਕੋਈ ਹੋਮਵਰਕ ਕੀਤਿਆਂ। ਮੈਂ ਸਮੁੱਚੇ ਵਾਲਮੀਕ ਸਮਾਜ ਨੂੰ ਬੇਨਤੀ ਕਰਾਂਗਾ ਵੀ ਇਹੋ ਜਿਹੇ ਜਿਹੜੇ ਲੋਕ ਨੇ ਇਹਨਾਂ ਨੂੰ ਠੱਲ ਪਾਈ ਜਾਵੇ। ਇਹਦੇ ਨਾਲ ਵਾਲਮੀਕੀ ਭਾਈਚਾਰੇ ਦਾ ਜਿਹੜਾ ਵੀ ਅਕਸ ਤੇ ਖਰਾਬ ਹੁੰਦਾ ਹੀ ਹੈ, ਇਸ ਤੋਂ ਇਲਾਵਾ ਜਿਹੜੀ ਸਾਡੀ ਸਮਾਜਿਕ ਸਾਂਝ ਹੈ ਉਹਦੇ ਵਿੱਚ ਵੀ ਤਰੇੜਾਂ ਪੈਂਦੀਆਂ ਨੇ। ਇਹ ਲੋਕ ਵਾਲਮੀਕ ਸਮਾਜ ਨੂੰ ਬਿਲਕੁਲ ਪੂਰੀ ਤਰ੍ਹਾਂ ਬਦਨਾਮ ਕਰਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ।
ਧਰਨਾ ਤੇ ਲਾਇਆ ਗਿਆ, ਉਸ ਤੋਂ ਬਾਅਦ ਫਿਰ ਕੀ ਹੋਇਆ ਜੀ ਅੱਗੇ?
ਇਸ ਤੋਂ ਇਲਾਵਾ ਪੁਲਿਸ ਨੇ ਆਪਣੀ ਕਾਰਵਾਈ ਦੇ ਵਿੱਚ ਕੁਛ ਨਹੀਂ, ਦੋਨਾਂ ਧਿਰਾਂ ਨੇ ਆਪਸ 'ਚ ਬਹਿ ਕੇ ਤੇ ਫੈਸਲਾ ਕਰ ਲਿਆ। ਇਹ ਬੇਸ਼ੱਕ ਆਪਸ 'ਚ ਫੈਸਲਾ ਕਰ ਲੈਣ, ਪਰ ਜੋ ਸਮਾਜ ਦੀ ਬਦਨਾਮੀ ਇਹਦੇ ਦੇ ਨਾਲ ਹੋ ਗਈ ਜਾਂ ਜੋ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਫਰਕ ਪੈ ਗਿਆ, ਉਹਦੀ ਜ਼ਿੰਮੇਵਾਰੀ ਕੀ ਹੈ? ਇਸ ਕਰਕੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਇਸ ਲੜਕੇ ਨੇ ਜੋ ਗਲਤ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਹੈ ਤੇ ਇਹਦੇ ਉੱਤੇ ਉਹਦੀ ਬਣਦੀ ਜਿਹੜੀ ਆ ਉਹ ਕਾਰਵਾਈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਬੜਾ ਨਿੰਦਨਯੋਗ ਹੈ ਕਿ ਜਿਹੜਾ ਸਾਡਾ ਸਮੁੱਚਾ ਵਾਲਮੀਕੀ ਭਾਈਚਾਰਾ ਬਹੁਤ ਬੁਲੰਦੀਆਂ ਤੇ ਹੈ ਔਰ ਕੁਝ ਲੋਕ ਸਾਡੇ ਸਮਾਜ ਨੂੰ ਧੁੰਮਲ ਕਰਨਾ ਚਾਹੁੰਦੇ ਹਨ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਮਾਨਯੋਗ ਐਸਐਚਓ ਨੂੰ ਮਿਲੇ ਹਾਂ ਔਰ ਉਹ ਸਾਰੀ ਪੋਜੀਸ਼ਨ ਦੱਸੀ ਹੈ। ਉਹਨਾਂ ਸਾਨੂੰ ਵਿਸ਼ਵਾਸ ਦਿੱਤਾ ਕਿ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਕੋਈ ਸਾਡੇ ਸਮਾਜ ਦੇ ਗੰਦੇ ਅਨਸਰ ਜੋ ਵਾਲਮੀਕੀ ਸਮਾਜ ਦੇ ਨਾਂ ਤੇ ਧਰਨਾ ਲਾ ਕੇ ਠੱਗੀਆਂ ਮਾਰਦੇ ਹਨ, ਲੱਖਾਂ ਰੁਪਏ ਇਕੱਠੇ ਕਰਦੇ ਹਨ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜੇ ਅਸੀਂ ਪ੍ਰਸ਼ਾਸਨ ਦੋ ਸੌ ਪਚਾਨਵੇਂ ਏ ਲਾ ਕੇ ਪਰਚਾ ਦਰਜ ਕਰਦਾ ਹੈ, ਉਹ 'ਤੇ ਰਾਜੀਨਾਮਾ ਨਹੀਂ ਹੋਣਾ ਚਾਹੀਦਾ, ਉਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਸਾਡੇ ਸਮਾਜ ਦੇ ਕੋਈ ਚਾਰ ਗੰਦੇ ਅਨਸਰ ਇੱਦਾਂ ਦੇ ਆ ਕਿ ਸਾਡੇ ਸਮਾਜ ਦੇ ਨਾਂ 'ਤੇ ਪਹਿਲਾਂ ਠੱਗੀਆਂ ਮਾਰਦੇ ਆ, ਫਿਰ ਧਰਨੇ ਲਾਉਂਦੇ ਆ, ਔਰ ਤੋਂ ਬਾਅਦ ਉਹਨਾਂ ਨਾਲ ਰਾਜੀਨਾਮਾ ਕਰਦੇ ਆ। ਇਹਦੀ ਅਸੀਂ ਸਾਡਾ ਸਮਾਜ ਨਿੰਦਾ ਕਰਦਾ ਹੈ। ਅਸੀਂ ਉਹਨਾਂ ਦੋਸ਼ੀਆਂ ਦੇ ਬਣਦੀ ਕਾਰਵਾਈ ਕਰਾਵਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਵੀ ਇੱਕ ਨਾ ਦਰਖਾਸਤ ਦਿੱਤੀ ਗਈ ਸੀਗੀ, ਠੀਕ ਹੈ, ਉਹਦੇ ਸਬੰਧ 'ਚ ਉਹਨਾਂ ਨੇ ਕਿਹਾ ਸੀ ਵੀ ਇਹਦੇ ਤੇ ਕਾਰਵਾਈ ਕਰੋ, ਲੇਕਿਨ ਦੋਨਾਂ ਪਾਰਟੀਆਂ ਦਾ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਤੇ ਅੱਜ ਦੂਸਰੀ ਪਾਰਟੀ ਆਈ ਹੈ ਵੀ ਜੋ ਉਹਨਾਂ ਨੇ ਕੰਪਰੋਮਾਈਜ਼ ਕੀਤਾ ਹੈ ਉਹ ਤਾਂ ਠੀਕ ਹੈ, ਲੇਕਿਨ ਕਹਿੰਦੇ ਵੀ ਜੋ ਇਹਨਾਂ ਨੇ ਉਸ ਦਿਨ ਸਾਡੇ ਤੇ ਐਲੀਗੇਸ਼ਨ ਲਾਏ ਸੀ ਤੇ ਉਹਦੇ ਖਿਲਾਫ ਕਾਰਵਾਈ ਕਰੋ। ਅਸੀਂ ਦਰਖਾਸਤ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਨ ਉਪਰੰਤ ਜੋ ਬਣਦੀ ਕਾਰਵਾਈ।
ਤੇ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਧਰਨਾ ਠੀਕ ਲੱਗਾ ਸੀ ਜਾਂ ਫਿਰ ਗਲਤ ਲਾਇਆ ਗਿਆ ਜੀ ਉਹਨਾਂ ਦੇ ਵੱਲੋਂ?
ਨਹੀਂ, ਇਹ ਧਰਨਾ ਨਹੀਂ ਆਪਾਂ ਕਹਿ ਸਕਦੇ, ਉਹ ਬੰਦੇ ਇਕੱਠੇ ਹੋ ਕੇ ਆਏ ਸੀਗੇ ਜੀ।
ਹਾਂਜੀ, ਤਾਂ ਉਹਨਾਂ ਦੇ ਵੱਲੋਂ ਆਪਣੀ ਮੰਗ ਰੱਖੀ ਗਈ ਸੀ ਉਦੋਂ?
ਨਹੀਂ ਨਹੀਂ, ਉਹ ਇੱਕ ਐਪਲੀਕੇਸ਼ਨ ਦੇਣ ਆਏ ਸੀਗੇ ਤੇ ਉਹ ਐਪਲੀਕੇਸ਼ਨ ਤੇ ਦੋਵਾਂ ਪਾਰਟੀਆਂ ਨੇ ਬਾਹਰ ਹੀ ਬੈਠ ਕੇ ਰਾਜੀਨਾਮਾ ਕਰ ਲਿਆ ਸੀ, ਇਹੋ ਜਿਹੀ ਕੋਈ ਗੱਲਬਾਤ।
ਅੱਛਾ, ਠੀਕ ਹੈ ਜੀ।